ਜ਼ਾਤ ਅਸਾਂ ਦੀ ਮਿੱਟੀ ਸੱਜਣਾ, ਤੇ ਜਿਸਮ ਅਸਾਂ ਦੇ ਫਾਨੀ। ਜ਼ਿੰਦਗੀ ਸਾਨੂੰ ਲਾਰੇ ਲਾਵੇ, ਹਾਏ ਮੌਤ ਵੀ ਦੇਵੇ ਝਕਾਨੀ। ਮਾਹੀ ਸਾਡੇ ਜਜ਼ਬੇ ਦੇ ਨਾਲ, ਹਾਏ ਕਰਦਾ ਧੁਰੋਂ ਸ਼ੈਤਾਨੀ। ਮੁੜ ਮੁੜ ਸਾਡੇ ਗਲ ਨੂੰ ਚੁੱਭਦੀ, ਹਾਏ ਹਿਜਰ ਤੇਰੇ ਦੀ ਗਾਨੀ। ਹੁਣ ਸਾਡੇ ਤੋਂ ਸਹਿ ਨਹੀਂ ਹੁੰਦੀ ਇਹ ਤੇਰੀ ਮਨਮਾਨੀ। ਦਿਲ ਸਾਡੇ ਦੀ ਖਬਰ ਨਹੀਂ ਤੈਨੂੰ, ਦਿਲ ਸਾਡੇ ਦੀ ਖਬਰ ਨਹੀਂ ਤੈਨੂੰ, ਹੈ ਯਾਰਾ ਕਾਹਦਾ ਤੂੰ ਦਿਲ ਜਾਨੀ, ਤੇ ਸੱਜਣਾ ਕਾਹਦਾ ਤੂੰ ਦਿਲ ਜਾਨੀ।